ਲਿਆਂਦਾ ਪੁੱਤ, ਬੇਬੇ ਵਾਸਤੇ ਕੂਲਰ ਲੈ ਕੇ ਆਏ ਆਪਾਂ।
हाँ।
ਹੈ?
हाँ, खोल के दिखाओ भाई।
ਆ ਦੇਖੋ, ਮੇਰੀ ਮਾਂ ਵਾਸਤੇ ਮੈਂ ਕੂਲਰ ਲੈ ਕੇ ਆਇਆ, ਦਿਖਾਉਣਾ ਇਸ ਨੂੰ।
ओए।
ਹੈ?
हाँ।
ਇਹਨੂੰ ਫੜ ਪੁੱਤ, ਗੱਤੇ ਨੂੰ ਫੜ, ਗੱਤੇ ਨੂੰ, ਗੱਤਾ ਨੀਚੋਂ ਅੱਗੇ ਚ- ਗੱਤਾ ਫੜ ਲਾ। ਆ ਦੇਖੋ ਜੀ, ਮੇਰੀ ਮਾਂ ਨੂੰ ਗਰਮੀ ਜਿਹੀ ਹੋ ਰਹੀ ਸੀ, ਮੈਂ ਕਿਹਾ ਚੱਲ ਗਰਮੀ ਕਰਕੇ ਕੂਲਰ ਲੈ ਕੇ ਆਏ। ਚਲੋ ਉਤਰ ਪੁੱਤ, ਬਹੁਤ ਦੇਖੋ ਕਹੇ ਜਿਹਾ ਜੀ ਕੂਲਰ, ਸਾਰੇ ਐਂ ਦੱਸਿਓ। ਦੇਖੋ ਦੋਸਤੋ, ਮੇਰੀ ਮੰਮੀ ਵਾਸਤੇ ਮੈਂ ਕੂਲਰ ਲੈ ਕੇ ਆਇਆ, ਸੋ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਣੀ ਮੰਮੀ ਪਈ ਹੈ ਇੱਥੇ, ਮੇਰੀ ਮਾਂ ਪਈ ਹੈ ਜੀ। ਮਾਂ, ਵਧੀਆ ਕੂਲਰ ਹੈ?
ਹਾਂ, ਵਧੀਆ। ਪਾਣੀ ਵੀ ਪਊਗਾ ਚ।
ਹੋਰ?
ਕਿੰਨਾ ਕੁ ਬਈ?
ਥੋੜਾ ਜਿਹਾ ਪਾਣੀ ਪਊਗਾ। ਹਾਂ, ਕਿਵੇਂ ਹੈ, ਕਿਵੇਂ ਹੈ ਕੂਲਰ? ਵਧੀਆ ਕੂਲਰ ਆ ਦੇਖੋ।
ਕਿੰਨੇ ਦਾ ਆਇਆ?
ਬੇਬੇ ਹੈ।
तो भाई आज मेरी
ਦੋ ਹਜ਼ਾਰ ਦਾ ਆਇਆ ਨਾ।
ਕਿੰਨੇ ਦਾ?
ਦੋ ਦਾ।
ਦੋ ਦਾ। ਦੇਖੋ, ਹੁਣ ਆਪਾਂ ਬੇਬੇ ਨੂੰ ਕੂਲਰ ਲਾਵਾਂਗੇ। ਸੋ ਦਿਖਾਉਣੇ ਆ ਸਾਡਾ ਅਰਸ਼ਦੀਪ। ਅਰਸ਼ਦੀਪ, ਕੀ ਕਹਿਣਾ ਚਾਹੋਗੇ ਬੇਬੇ ਬਾਰੇ?
तो इतना ही कहना चाहता था, आज हम अब बेबे के लिए नवा कूलर लेके आए हैं। मैं बस थोड़ी सी पानी आता है। Okay, thank you, bye.
ਹੁਣ ਆਪਾਂ ਤੁਹਾਨੂੰ ਛੋਟਾ ਵੀ ਮਿਲਾਉਣਾ, ਸਾਡਾ ਛੋਟਾ ਉਹ ਤੇ ਬੇਬੇ, ਕਿਵੇਂ ਲੱਗੂਗਾ ਤੈਨੂੰ ਕੂਲਰ?
ਹੈਂ?
ਕੂਲਰ ਕਿਵੇਂ?
ਵਧੀਆ।
ਅੱਛਾ, ਉਹ ਸਾਡਾ ਛੋਟਾ ਫਿਰਦਾ ਜੀ।
ਤੁਸੀਂ ਵੀ ਲਾ ਲਿਆ ਕਰੋ।
ਆਹ ਸਾਡਾ ਛੋਟਾ ਛੋਟਾ ਫਿਰਦਾ ਸਾਹਿਬ ਸਿੰਘ।
ਹੈਂ? ਪਤਾ ਨਹੀਂ ਕਿਆ ਅੱਖਾਂ ਬਹੁਤ ਦੁਖੀ।
मम्मी आ देखो।
ਹੈ?
ਅੱਖਾਂ ਮੈਂ।
ਲੈ ਹੁਣ ਇਹਨੂੰ ਚਲਾਈਏ ਆਪਾਂ, ਖੜਾ ਚਲਾਈਏ ਇਹਨੂੰ।
बेबे ठीक है, ठीक है।
ਹੈ, ਬੇਬੇ ਨੂੰ ਪੁੱਛ ਕੇ ਤੇ ਬੇਬੇ ਚਲਾਈਏ ਆਪਾਂ?
बेबे चलाई ਆਪਾਂ।
ਹੈ, ਪੁੱਛ ਤਾਂ ਲੈ।
हैं, ਚਲਾਈ ਆਪਾਂ।
ਚੱਲ ਲਾ ਲਓ।
ਲਓ ਜੀ, ਹੁਣ ਆਪਾਂ ਕੂਲਰ ਚਲਾਉਣੇ ਆ, ਦੇਖਦੇ ਤੇ ਠੰਡੀ ਹਵਾ।
ਸੱਚੀ ਕਹਿ ਰਿਹਾ ਮੈਂ, ਚਲਾ ਲਾ।
ਸੋ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤੁਸੀਂ ਆਪਣੇ ਮਾਂ-ਬਾਪ ਨੂੰ, ਮਾਂ ਨੂੰ ਕਿੰਨਾ ਕੁ ਪਿਆਰ ਕਰਦੇ ਹੋ।
ਜ਼ਰੂਰ अब मैं कह रहा बेबे ਨੂੰ ਹੈ ਨਾ, ਆ ਕੂਲਰ ਲਾਉਂਗੇ।
ਲਓ ਜੀ, ਹੁਣ ਆਪਾਂ ਕੂਲਰ ਦੀਆਂ ਤਿਆਰੀਆਂ ਕਰਦੇ ਹਾਂ। ਕੂਲਰ ਲਾਵਾਂਗੇ, ਵਿੱਚ ਪਾਣੀ ਪੂਣੀ ਪਾਵਾਂਗੇ ਬੇਬੇ ਵਾਸਤੇ, ਫਿਰ ਮਾਰੂ ਬੇਬੇ ਨੂੰ ਠੰਡੀ ਹਵਾ। ਦੇਖਦੇ ਹਾਂ ਕੀ ਬਣਦਾ। ਚਲਾਈਏ ਪੁੱਤ ਆਪਾਂ ਕੂਲਰ ਬੇਬੇ ਵਾਸਤੇ?
ਆ ਦੇਖੋ ਭਾਈ।
ਹੈ, ਉੱਥੇ ਧਰ ਦੇ ਉੱਥੇ। ਲੈ, ਇਹ ਇਹ ਲਓ ਜੀ, ਹੁਣ ਆਪਾਂ ਨੇ ਕੂਲਰ ਚੱਕ ਲਿਆ, ਇੱਥੇ ਰੱਖਤਾ ਬੇਬੇ ਵਾਸਤੇ ਤੇ ਹੁਣ ਆਪਾਂ ਬੇਬੇ ਨੂੰ ਕੂਲਰ ਲਾਵਾਂਗੇ।
ਹਾਂ, ਲਾਈ ਆਪਾਂ। ਸੋ ਗਾਇਸ,
ਹੈ ਬੇਬੇ?
ਵੇ ਹਾਂ, ਵੇ ਹਾਂ।
ਹੈ?
ਹਾਂ।
ਲਾਈ ਆਪਾਂ।
ਲੈ ਹੁਣ ਲਾਵਾਂਗੇ।
ਹੈਂ, ਲਾਈਏ, ਲਾਈਏ।
ਲੈ ਹੁਣ ਦੇਖੀ ਠੰਡੀ ਕਿ ਹਵਾ ਕਿੰਨੀ ਕੁ ਬ- ਬ- ਆਉਂਦੀ ਆ। ਦੇਖੀ ਹੁਣ ਠੰਡੀ ਕੁ ਹਵਾ। ਪਾਣੀ ਪੂਣੀ ਪਾਈਏ ਹੁਣ ਆਪਾਂ ਇਹਦੇ?
ਹੋਰ ਲੈ ਬਾਈ।
ਚੱਲ ਹੁਣ ਆਪਾਂ ਪਾਣੀ ਪਾਉਣੇ ਆ। ਲਿਆ ਬਈ ਬਾਲਟੀ ਲਿਆ ਚੱਕ ਕੇ।
ਸਹੀ ਆ ਗਿਆ ਮੈਂ। ਹਾਂ।
ਲਓ ਜੀ, ਕੂਲਰ ਆਪਾਂ ਨੇ ਸਟਾਰਟ ਕਰਤਾ। ਬੇਬੇ ਨੂੰ ਆਉਂਦੀ ਆ ਹੁਣ ਠੰਡੀ ਠੰਡੀ ਹਵਾ। ਆਉਂਦੀ ਆ ਮਾਂ ਠੰਡੀ ਹਵਾ? ਹੈ, ਆਉਂਦੀ ਆ?
ਹਨਾ, ਆ ਗਿਆ ਨਾ ਬਾਬਾ।
ਆਉਂਦਾ ਨਹੀਂ ਯਾਰ। ਆ ਦੇਖੋ ਸਾਡਾ ਸ਼ੈਬੂ। ਆ ਲਓ, ਆ ਜੀ ਦੇਖਦੇ ਹੁਣ ਆਪਾਂ ਬੇਬੇ ਨਾਲ ਵੀ ਕਰਾਂਗੇ ਗੱਲਬਾਤ, ਕਿਵੇਂ ਲੱਗੀ ਠੰਡੀ ਹਵਾ ਕੂਲਰ ਦੀ।
मम्मी, अब बेबी ਨਾਲ।
ਹਾਂ, ਲੋ ਜੀ, ਲੋ ਜੀ, ਚੱਲ ਪਿਆ ਕੂਲਰ, ਮਾਰਦਾ ਬੀਬੀ ਨੂੰ ਠੰਡੀ ਹਵਾ।
तो गाइस, हम पाएंगे आज यहाँ पर, हम उधर नहीं पाएंगे।
ਕਿਉਂ ਆ? ਕਿਵੇਂ ਲੱਗਿਆ ਹੈ?
ਪੈਰਾਂ ਪੈਰਾਂ ਨੂੰ ਹੁੰਦਾ।
ਪੈਰਾਂ ਨੂੰ ਆਉਂਦੀ ਆ? ਬੀਬੀ ਕਹਿੰਦੀ ਪੈਰਾਂ ਪੈਰਾਂ ਨੂੰ ਹਵਾ ਆਉਂਦੀ ਆ।
सो गाइस, सो गाइस,
ਨਵਾਂ ਕੂਲਰ ਲਿਆਂਦਾ। ਸੋ ਦੋਸਤੋ, ਤੁਸੀਂ ਵੀ ਦੱਸੋ ਕਿ ਤੁਸੀਂ ਆਪਣੇ ਮੰਮੀ ਡੈਡੀ ਨੂੰ ਕਿੰਨਾ ਕੁ ਪਿਆਰ ਕਰਦੇ ਹੋ।
डैडी इधर करी, इधर करी, इधर करी। सो गाइस, हम।
ਆ ਸਾਡਾ ਸਾਹਿਬ। ਕਿਵੇਂ ਆ ਮਾਂ, ਆਉਂਦੀ ਠੰਡੀ ਹਵਾ? ਲਓ, ਚਲੋ ਠੀਕ ਆ ਦੋਸਤੋ, ਕਮੈਂਟ ਕਰਕੇ ਜਰੂਰ ਦੱਸਿਓ ਤੁਸੀਂ ਵੀ ਆਪਣੇ ਮਾਪੇ ਨੂੰ ਕਿੰਨਾ ਕੁ ਪਿਆਰ ਕਰਦੇ ਹੋ। ਲਵ you, ਜਿਉਂਦੇ ਵਸਦੇ ਰਹੋ ਜੀ। ਓਕੇ ਜੀ, ਬਾਏ।